ਤੋਂ ਪਹਿਲਾਂ ਆ ਖਬਰ ਜ਼ਰੂਰ ਦੇਖ ਲਓ, ਨਹੀਂ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਮਾੜੀ ਜਿੰਨੀ ਵੀ ਲਾਪਰਵਾਹੀ ਘਟੀ ਤੇ ਦੁਰਘਟਨਾ ਘਟੀ, ਤਾਂ ਇਹ ਵੀ ਸਿਆਣੇ ਕਹਿੰਦੇ ਨੇ। ਤਾਂ ਇਹ ਵੀਡੀਓ ਹੈ ਔਰ ਇਹ ਖਬਰ ਵੀ ਹੈ, ਇਸ ਨੂੰ ਜਾਣਨਾ ਤੇ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ ਔਰ ਕੀ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ। ਜੀ ਹਾਂ, ਗੱਲ ਕਰਦੇ ਹਾਂ ਹੁਣ ਮੌਸਮ ਦੀ, ਤਾਂ ਪੰਜਾਬ ਦੇ ਵਿੱਚ ਮੌਸਮ ਬਹੁਤ ਖਰਾਬ ਹੈ। ਸੰਘਣੀ ਧੁੰਦ ਦੇ ਕਾਰਨ ਵਿਜ਼ੀਬਿਲਟੀ ਜਿਹੜੀ ਹੈ ਉਹ ਜ਼ੀਰੋ ਹੋਈ ਹੈ, ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ, ਚਾਹੇ ਪੰਜਾਬ ਦੇ ਅਸੀਂ ਕਿਸੇ ਵੀ ਜ਼ਿਲ੍ਹੇ ਦੀ ਗੱਲ ਕਰ ਲਈਏ। ਬੀਤੀ ਰਾਤ ਦੀ ਤਸਵੀਰ ਤੁਸੀਂ ਦੇਖੀ ਹੈ, ਜਿੱਥੋਂ ਕਿ ਲਾਗੇ ਖੜਾ ਬੰਦਾ ਉਹ ਵੀ ਨਹੀਂ ਲੱਭਦਾ ਸੀ ਕਿ ਭਾਈ ਮੇਰੇ ਲਾਗੇ ਕੌਣ ਖੜਾ ਹੈ। ਬਾਕੀ ਗੱਡੀਆਂ ਮੋਟਰਸਾਈਕਲਾਂ ਦੀ, ਹਾਈਵੇ ਦੀ ਤਾਂ ਗੱਲ ਹੀ ਦੂਰ ਦੀ ਹੈ। ਤਾਂ ਅੱਜ ਇਹ ਤਸਵੀਰਾਂ ਹੁਣ ਤੁਹਾਨੂੰ ਬਿਲਕੁਲ ਤਾਜ਼ੀਆਂ ਤਸਵੀਰਾਂ ਦਿਖਾ ਰਿਹਾ ਔਰ ਇਹਦੇ ਨਾਲ ਨਾਲ ਇਹ ਵੀ ਦੱਸਾਂਗੇ ਕਿ ਮੌਸਮ ਵਿਭਾਗ ਨੇ ਕੀ ਟਿੱਪਣੀ ਕੀਤੀ ਹੈ ਕਿ ਭਾਈ ਆਉਣ ਵਾਲੇ ਦਿਨਾਂ ਤੱਕ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਅੱਜ ਦੀ ਗੱਲ ਨਹੀਂ, ਅੱਜ ਧੁੰਦ ਪੈ ਗਈ, ਕੱਲ ਨੂੰ ਸ਼ਾਇਦ ਜਿਹੜੀ ਧੁੰਦ ਆ ਉਹ ਲੱਥ ਜਾਵੇਗੀ, ਪਰ ਨਹੀਂ, ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ। ਜੀ ਹਾਂ, ਆਉਣ ਵਾਲੀ ਇਕੱਤੀ ਦਸੰਬਰ ਤੱਕ ਧੁੰਦ ਦੀ ਚਾਦਰ ਜਿਹੜੀ ਹੈ ਤੁਹਾਨੂੰ ਇਸੇ ਤਰੀਕੇ ਦੇ ਨਾਲ ਹੀ ਦੇਖਣ ਨੂੰ ਮਿਲੀ ਹੈ ਮਿਲੇਗੀ। ਆਈਐਮਡੀ ਦੇ ਵੱਲੋਂ ਇਹ ਅਲਰਟ ਵੀ ਜਾਰੀ ਕਰ ਦਿੱਤਾ ਔਰ ਗਾਈਡਲਾਈਨਸ ਵੀ ਦਿੱਤੀਆਂ ਗਈਆਂ ਨੇ। ਖਾਸ ਤੌਰ ਤੇ ਜਦੋਂ ਤੁਸੀਂ ਹਾਈਵੇ ਦੇ ਉੱਪਰ ਟਰੈਵਲ ਕਰਦੇ ਹੋ, ਹਾਈਵੇ ਦੇ ਉੱਪਰ ਡਰਾਈਵਿੰਗ ਕਰਦੇ ਹੋ, ਤਾਂ ਤੁਹਾਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਉਹ ਵੀ ਤੁਹਾਨੂੰ ਦੱਸਾਂਗੇ। ਪਰ ਉਸ ਤੋਂ ਪਹਿਲਾਂ ਇਹ ਖਬਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਜਾਣਕਾਰੀ ਜਿਹੜੀ ਹੈ ਪਹੁੰਚ ਸਕੇ ਕਿ ਭਾਈ ਹੁਣ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਕਿਹੜੀਆਂ ਦਾ ਨਹੀਂ, ਕਿਉਂਕਿ ਇਹ ਦੋ ਮਿੰਟ ਦੀ ਖੇਡ ਹੁੰਦੀ ਹੈ ਕਿ ਇਸ ਸਮੇਂ ਸਾਡੀ ਰਫ਼ਤਾਰ ਜਿਹੜੀ ਹੈ ਉਹ ਤੇਜ਼ ਹੋਈ ਤੇ ਸਾਡਾ ਐਕਸੀਡੈਂਟ ਹੋ ਜਾਂਦਾ ਹੈ, ਕਿਉਂਕਿ ਧੁੰਦ ਦੇ ਕਾਰਨ ਤਾਂ ਅੱਗੇ ਵਿਜ਼ੀਬਿਲਟੀ ਜਿਹੜੀ ਹੈ ਉਹ ਬਹੁਤ ਘੱਟ ਜਾਂਦੀ ਹੈ, ਤਾਂ ਫਿਰ ਉਹ ਜਿਹੜੀ ਹੈ ਜਾਨ ਜਿਹੜੀ ਹੈ ਉਹ ਗਵਾ ਬੈਠਦੇ ਹਾਂ ਅਸੀਂ ਇੰਨੀ ਕੁ ਲਾਪਰਵਾਹੀ ਦੇ ਕਾਰਨ। ਤਾਂ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਮਾਝੇ ਏਰੀਏ ਤੋਂ। ਅੰਮ੍ਰਿਤਸਰ ਦੇ ਵਿੱਚ ਵੀ ਲਗਾਤਾਰ ਰਾਤ ਤੋਂ ਹੀ ਧੁੰਦ ਦਾ ਕਹਿਰ ਜਾਰੀ ਹੈ ਔਰ ਆਈਐਮਡੀ ਦੇ ਵੱਲੋਂ ਇਹ ਵੀ ਗਾਈਡਲਾਈਨਸ ਦਿੱਤੀਆਂ ਗਈਆਂ ਨੇ, ਅਲਰਟ ਵੀ ਜਾਰੀ ਕਰ ਦਿੱਤੇ ਹੈ ਕਿ ਇਕੱਤੀ ਦਸੰਬਰ ਤੱਕ, ਆਉਣ ਵਾਲੀ ਇਕੱਤੀ ਦਸੰਬਰ ਤੱਕ ਲਗਾਤਾਰ ਧੁੰਦ ਦਾ ਪ੍ਰਕੋਪ ਜਿਹੜਾ ਉਹ ਇਸੇ ਤਰੀਕੇ ਦੇ ਨਾਲ ਹੀ ਦੇਖਣ ਨੂੰ ਮਿਲੇਗਾ। ਔਰ ਖਾਸ ਤੌਰ ਤੇ ਜਦੋਂ ਤੁਸੀਂ ਡਰਾਈਵਿੰਗ ਕਰਦੇ ਹੋ ਤਾਂ ਲਾਈਨ ਜਿਹੜੀ ਹੈ ਬਿਲਕੁਲ ਨਾ ਬਣਾਈ ਜਾਵੇ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਹਾਈਵੇ ਦੇ ਉੱਪਰ ਵਿਜ਼ੀਬਿਲਟੀ ਘੱਟ ਹੁੰਦੀ ਹੈ ਤਾਂ ਅਸੀਂ ਇੱਕ ਲਾਈਨ ਦੇ ਵਿੱਚ ਗੱਡੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਹਾਂ ਔਰ ਗੈਪ ਉਹਦੇ ਵਿੱਚ ਨਹੀਂ ਰੱਖਦੇ, ਤਾਂ ਉਹ ਕਿਸੇ ਨੂੰ ਅੱਗੇ ਪਹਿਲੇ ਨੂੰ ਨਾ ਦਿਖੇ, ਉਹ ਫਿਰ ਦੂਸਰਾ ਵਿੱਚ ਲਿਆ ਕੇ ਠੋਕ ਦਿੰਦਾ, ਫਿਰ ਤੀਸਰਾ ਵੀ ਇਸੇ ਤਰੀਕੇ ਦੇ ਨਾਲ ਹੀ ਉਸੇ ਭੇਡ ਚਾਲ ਦੇ ਵਿੱਚ ਲਿਆ ਕੇ ਠੋਕ ਦਿੰਦਾ। ਤਾਂ ਉਹ ਗੈਪ ਮੇਨਟੇਨ ਕੀਤਾ ਜਾਵੇ। ਔਰ ਦੂਸਰੀ ਗੱਲ ਹੈ ਕਿ ਅਜਿਹੇ ਹਾਦਸੇ, ਕੱਲ ਪਰਸੋਂ ਦੀ ਗੱਲ ਕਰਦੇ ਹਾਂ ਤਾਂ ਧੁੰਦ ਦੇ ਕਾਰਨ ਇੱਕ ਜਿਹੜੀ ਬਜ਼ੁਰਗ ਲੇਡੀ ਸੈਰ ਕਰ ਰਹੀ ਹੁੰਦੀ